ਭਰਨ ਗਵਾਹੀ ਕਹਿਰ ਦੀ ਇਤਿਹਾਸ ਦੇ ਪੰਨੇ, ਤੋਪਾਂ ਨਾਲ ਹਰਮੰਦਰ ਸਾਹਿਬ ਦੇ ਸੀ ਗੁੰਬਦ ਭੰਨੇ। ਭਰਨ ਗਵਾਹੀ ਕਹਿਰ ਦੀ ਇਤਿਹਾਸ ਦੇ ਪੰਨੇ, ਤੋਪਾਂ ਨਾਲ ਹਰਮੰਦਰ ਸਾਹਿਬ ਦੇ ਸੀ ਗੁੰਬਦ ਭੰਨੇ। ਮੈਂ ਲੱਗਾ ਕਰਨ ਬਿਆਨ ਜੀ ਖੂਨੀ ਮੰਜ਼ਰ ਸਾਰਾ, ਮੰਜ਼ਰ ਸਾਰਾ। ਨਹੀਂ ਭੁੱਲਣਾ ਸਿੱਖ ਕੌਮ ਨੂੰ ਸਾਕਾ ਨੀਲਾ ਤਾਰਾ। ਹੋ ਨਹੀਂ ਭੁੱਲਣਾ ਸਿੱਖ ਕੌਮ ਨੂੰ ਸਾਕਾ ਨੀਲਾ ਤਾਰਾ। ਹੋ ਸੂਰਜ ਵਾਂਗੂ ਤਪ ਰਿਹਾ ਸੀ ਜੂਨ ਮਹੀਨਾ, ਠਾਹ ਠਾਹ ਵਰ੍ਹਦੀਆਂ ਗੋਲੀਆਂ ਛੱਲੀ ਕਰ ਗਈਆਂ ਸੀਨਾ। ਹੋ ਸੂਰਜ ਵਾਂਗੂ ਤਪ ਰਿਹਾ ਸੀ ਜੂਨ ਮਹੀਨਾ, ਠਾਹ ਠਾਹ ਵਰ੍ਹਦੀਆਂ ਗੋਲੀਆਂ ਛੱਲੀ ਕਰ ਗਈਆਂ ਸੀਨਾ। ਚੜ੍ਹ ਕੇ ਆ ਗਿਆ ਫੌਜ ਦਾ ਸੀ ਲਸ਼ਕਰ ਭਾਰਾ, ਲਸ਼ਕਰ ਭਾਰਾ। ਨਹੀਂ ਭੁੱਲਣਾ ਸਿੱਖ ਕੌਮ ਨੂੰ ਸਾਕਾ ਨੀਲਾ ਤਾਰਾ।